ਇੱਕ ਨਾ ਆਹ ਬੰਦਾ ਜਿਹੜਾ ਇਹ ਰੋਜ਼ ਹੀ ਸ਼ਰਾਬ ਪੀ ਕੇ ਤੇ ਗੁਰਬਾਣੀ ਦੀਆਂ ਤੁਕਾਂ ਦੀ ਬੇਅਦਬੀ ਕਰਦਾ ਵਾ।
ਜਿਸ ਨਾਮੈ ਤੇ ਜਗ ਡਰੇ ਮੇਰੇ ਮਨ ਆਨੰਦ ਮਰਨੈ ਹਿਤ ਪਾਈਐ ਪੂਰਨ ਬਾਬਾ
ਰੋਜ਼ ਗੁਰਬਾਣੀ ਦੀਆਂ ਤੁਕਾਂ ਬੋਲਦਾ, ਸ਼ਰਾਬ ਪੀਤੀ ਹੁੰਦੀ ਆ ਤੇ ਗਾੜੀ ਸ਼ਰਾਬ ਦੀ ਕਈਰੀ ਰੱਖੀ ਹੁੰਦੀ ਆ, ਬੋਤਲ ਰੱਖੀ ਹੁੰਦੀ ਆ।
ਉਹ ਮਰ ਵੀ ਸਹੀ। ਉਹ ਮੈਂ ਤੇ ਕਹਿੰਦਾ ਮਾਰੋ ਭਈਆ ਮਾਰੋ ਮੈਨੂੰ।
ਸ਼ਰਾਬ ਪੀਣ ਡਿਆ ਹੁੰਦਾ ਤੇ ਉੱਤੋਂ ਤੁਕਾਂ ਬੋਲਣ ਡਿਆ ਹੁੰਦਾ ਗੁਰਬਾਣੀ ਦੀਆਂ।
ਮੈਂ ਤੇ ਮਰ ਦੇ ਖੁਸ਼ੀ ਰਾਤ ਖਾਂਦੀ ਮੈਨੂੰ।
ਇਹਦਾ ਨਾਂ ਸੁੱਖ ਆ ਤੇ ਇਹ ਪਿੰਡ ਵਰਪਾਲ ਦਾ ਆ ਤੇ
ਮਾਰਨਾ ਤਾਂ ਤੁਸੀਂ ਮਾਰਨਾ ਤੁਸੀਂ ਮਾਰੋਗੇ।
ਸੱਦੀ ਉਦਣ ਤੇ ਨਾ ਇਹਨਾਂ ਦੇ ਪਰਿਵਾਰ ਦਾ ਰੋਡੇ ਪਿੰਡ ਦਾ ਕੋਈ ਬੰਦਾ ਉਦੋਂ ਸ਼ਹੀਦ ਹੋਇਆ ਆਣ ਕੇ ਉੱਥੇ ਠੀਕ ਹੈ ਬਗਾਨਿਆਂ ਨੂੰ ਤੂੰ ਸੱਦੀ ਜਾਣਾ ਆਪ ਤੂੰ ਆਪ ਤੇ ਭੱਜ ਗਿਆ ਤੂੰ ਠੀਕ ਹੈ ਨਾ ਕੌਣ ਕਹਿੰਦਾ ਤੂੰ ਮਰਿਆ ਓਏ?
ਇਸ ਟਾਈਮ ਕੈਨੇਡਾ ਆ। ਤੇ ਇਹ ਕੈਨੇਡਾ ਦੇ ਵਿੱਚੋਂ ਹੀ ਸਾਰੀਆਂ ਵੀਡੀਓ ਪਾਉਣ ਡਿਆ ਵਾ। ਰੋਜ਼ ਕਦੀ ਸੰਤ ਭਿੰਡਰਾਂ ਵਾਲਿਆਂ ਬਾਰੇ ਗਲਤ ਬੋਲਦਾ ਵਾ, ਆਪਣੇ ਸ਼ਹੀਦਾਂ ਬਾਰੇ ਗਲਤ ਬੋਲਦਾ ਵਾ ਤੇ ਗੁਰਬਾਣੀ ਦੀ ਬੇਅਦਬੀ ਕਰਦਾ ਰੋਜ਼ ਸ਼ਰਾਬ ਪੀ ਕੇ।
ਬਾਬਾ ਠਾਕਰ ਸਿੰਘ ਬ੍ਰਹਮ ਗਿਆਨੀ ਸੀ ਤੂੰ ਬ੍ਰਹਮ ਗਿਆਨੀ ਨਹੀਂ ਸੀ। ਤੂੰ ਪਲਾਨ ਕੀਤਾ ਸੀ ਬੰਦਾ। ਬਚਪਨ 'ਚ ਤੈਨੂੰ ਚੁੱਕ ਕੇ ਲੈ ਗਏ ਸੀ ਠੀਕ ਹੈ ਅਹ ਨਹਿਰੂ ਤੇ ਨਹਿਰੂ ਨੇ ਕਿਸੇ ਬ- ਆਪਣੇ ਡੇਰੇ ਵਾਲੇ ਨੂੰ ਪੈਸੇ ਦੇ ਕੇ ਤੈਨੂੰ ਇਹਨੂੰ ਲੈ ਗਏ ਉੱਥੋਂ ਤੈਨੂੰ ਟ੍ਰੇਨਿੰਗ ਦੇ ਕੇ ਤੇ ਜਿੱਦਾਂ ਜਿੱਦਾਂ ਉਹਨੇ ਕਰਨਾ ਸੀ ਤੂੰ।
ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਏਕ ਨ ਮਾਨਿਓ ਸਿਮਰਤ ਸ਼ਾਸਤਰ ਵੇਦ ਸਭੇ ਹੋ ਭੇਦ ਕਹੇ।
Collaborate and manage their models on. Always Everything is super easy and accessible. We have simple, clear user interface and a straightforward API. Prepare data, building, training, and deploy models live in And from the same dashboard, you can also monitor and automate our So I'm guessing you one week.
ਸ੍ਰੀ ਸੁਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਹਿ ਵਖਾਨਿਓ। ਦੋਹਰਾ ਸਗਲ ਦਵਾਰ ਕੋ ਛੱਡ ਕੇ ਗਇਓ ਤੁਹਾਰੋ ਦਵਾਰ। ਬਾਏਂ ਗਹੀ ਲਾਜ ਗੋਬਿੰਦ ਬਾਬਾ ਗੋਬਿੰਦ ਕੀ ਕਰਨਾ ਆਪਣਾ ਕੀ ਟਾਈਮ ਹੋ ਗਿਆ ਓਏ?
We're an AI platform built to scale.
ਪੰਜ ਵਜੇ।
ਵੀ ਕਟਾਉਣਾ ਐ ਮੈਂ ਕਹਾਂ ਬਸ ਇੱਥੋਂ ਨਹੀਂ ਵਧਣ ਦਿੰਦਾ ਜੇ ਕਹੇ ਅਗਲਾ ਕਹੇ ਵੀ ਨਹੀਂ ਕੱਟਦਾ ਉਹ।
ਥੋੜੀ ਜਿਹੀ ਇੰਨੀ ਰੱਖੀ ਥੋੜੀ ਜਿਹੀ ਹਿਸਾਬ ਜੇ ਨਾਲ।
ਹਾਂ ਇੰਨੀ ਨਹੀਂ ਇਹ ਬਹੁਤ ਵੱਡੀ ਆ ਮੈਂ ਲਾਈਕ ਨਹੀਂ ਕਰਦਾ।
ਐਡੀ ਬਾਹਲੀ ਵੱਡੀ ਚੰਗੀ ਨਹੀਂ ਲੱਗਦੀ ਫਿਰ।
ਨਹੀਂ ਚੰਗੀ ਨਹੀਂ ਲੱਗਦੀ। ਉਹ
ਨਹੀਂ ਨਾਲੇ ਕੀ ਸ- ਮਸਲਾ ਕੀ ਆ?
ਉਹ ਮਸਲਾ ਕੁਛ ਨਹੀਂ।
ਐਵੇਂ ਮਤਲਬ ਵਹਿਮ ਪਾਇਆ ਸਾਨੂੰ ਜੀ ਦਾੜੀ ਰੱਖੋ ਜੀ ਕੱਟਣੀ ਨਹੀਂ ਜੀ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰੋ।
ਬਸ ਆਪਣੇ ਮੁਤਾਬਕ ਚੱਲੋ ਮਰਜ਼ੀ ਨਾਲ, ਹਾਂ।
ਗੁਰੂ ਸਾਹਿਬ ਨੇ ਭੇਸ ਬਦਲਿਆ ਆਪ ਗੁਰੂ ਗੋਬਿੰਦ ਸਿੰਘ ਨੇ ਹਨਾ?
ਹਾਂ ਬਿਲਕੁਲ ਇਉਂ ਆ ਵੀ ਚਲੋ ਮਨ ਸਾਫ਼ ਹੋਣਾ ਚਾਹੀਦਾ। ਹਾਂ ਤੇ ਦਾੜੀ ਨਾਲ ਨਹੀਂ ਜ਼ਰੂਰੀ ਕੋਈ ਵੀ ਆਪਾਂ ਕਰਨੀ ਆ।
ਮਨ ਹਾਂ। ਦਾੜੀ ਨਾਲ ਤੇ ਬੁੱਧ ਲੱਗਣੇ ਆ, ਗੱਲ ਤੇ ਪਿਆਰ ਨਾਲ।